ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖ ਖਾਹੀ। ਮਾਇਆ ਮੋਹ ਭਰਮ ਭੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਣਿਓ ਗੁਰ ਸੰਗਤ, ਤਿਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖਹੁ ਸਰਣਾਈ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਪਰਾਧੀ ਤਰਿਆ ਰੇ। ਗੁਰ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨ ਪਰਿਆ ਰੇ। ਕਹਾ ਬੁੱਧ ਪ੍ਰਭ ਤੁਛ ਹਮਾਰੀ, ਬਰ ਨ ਸਕਹਿ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੁ ਤੁਮ ਕਥਾ ਸੁਧਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ। ਆਪ ਲੇਹੁ ਤੁਮ ਕਥਾ ਸੁਧਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਗਰੀਬ ਨਿਵਾਜ ਸਤਿਗੁਰੂ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਦੀ ਪਾਵਨ ਪਵਿੱਤਰ ਗੋਦ ਦਾ ਆਨੰਦ ਮਾਣ ਰਹੀ ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਵਡਭਾਗੇ ਹਾਂ ਸਤਿਗੁਰਾਂ ਦੀ ਸਾਡੇ ਤੇ ਬਖਸ਼ਿਸ਼ ਹੋਈ ਹੈ, ਕਿਰਪਾ ਕੀਤੀ ਹੈ ਸਤਿਗੁਰਾਂ ਨੇ ਸਾਨੂੰ ਅੰਮ੍ਰਿਤ ਵੇਲੇ ਦੀ ਦਾਤ ਬਖਸ਼ ਕੇ ਗੁਰੂ ਦਰਬਾਰ ਦੀਆਂ ਹਾਜ਼ਰੀਆਂ ਸਤ ਸੰਗਤ ਕੀਆਂ ਦਾਤਾਂ ਦੇ ਨਾਲ ਨਿਵਾਜਿਆ ਹੈ ਸਤਿਗੁਰਾਂ ਨੇ। ਅਸੀਂ ਬੜੇ ਵਡਭਾਗੇ ਹਾਂ, ਕਿਉਂਕਿ ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਇਹ ਬਿਨਾਂ ਭਾਗਾਂ ਤੋਂ, ਬਿਨਾਂ ਗੁਰੂ ਦੀ ਕਿਰਪਾ ਤੋਂ ਸਤ ਸੰਗਤ ਦੀਆਂ ਦਾਤਾਂ ਪ੍ਰਾਪਤ ਨਹੀਂ ਹੁੰਦੀਆਂ। ਇਹ ਗੁਰੂ ਦੀ ਕਿਰਪਾ ਦੇ ਸਦਕਾ ਹੀ ਇਹ ਦਾਤ ਪ੍ਰਾਪਤ ਹੁੰਦੀ ਹੈ। ਸੋ ਸਤਿਗੁਰੂ ਮਹਾਰਾਜ ਜੀ ਦੀ ਅਪਾਰ ਕਿਰਪਾ ਹੋਈ ਹੈ ਜੋ ਅਸੀਂ ਅੰਮ੍ਰਿਤ ਵੇਲੇ ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੇ ਹਾਂ। ਸਤਿਗੁਰੂ ਸਾਹਿਬ ਜੀ ਸਾਨੂੰ ਅੱਜ ਦੇ ਦੀਵਾਨਾਂ ਵਿੱਚ ਇਸ ਪਾਵਨ ਸ਼ਬਦ ਦੇ ਰਾਹੀਂ ਕੀ ਉਪਦੇਸ਼ ਕਰਦੇ ਨੇ, ਸਾਰੀ ਸੰਗਤ ਨੇ ਸੁਰਤੀਆਂ ਬਿਰਤੀਆਂ ਇਕਾਗਰ ਚਿੱਤ ਕਰਕੇ ਆਪਣਾ ਧਿਆਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ ਚਰਨਾਂ ਵਿੱਚ ਜੋੜਨਾ ਹੈ। ਸਾਰੀ ਸੰਗਤ ਕਰੋ ਰਸਨਾ ਪਵਿੱਤਰ, ਕੋਈ ਵੀ ਰਸਨਾ ਵਾਂਝੀ ਨਾ ਰਹੇ। ਆਖੋ ਜੀ ਸਤਿਨਾਮ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸੋਰਠ ਮਹੱਲਾ ਪੰਜਵਾਂ। ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਬਾਣੀ ਕੇ ਬੋਹਿਥ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੋਰਠ ਰਾਗਨੀ ਦੇ ਅੰਦਰ ਇਹ ਪਾਵਨ ਸ਼ਬਦ ਉਚਾਰਨ ਕਰਦੇ ਨੇ। ਸਤਿਗੁਰਾਂ ਦਾ ਉਚਾਰਨ ਕੀਤਾ ਹੋਇਆ ਪਾਵਨ ਸ਼ਬਦ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਛੇ ਸੌ ਗਿਆਰਾਂ ਅੰਗ ਉੱਪਰ ਸੁਭਾਇਮਾਨ ਹੈ। ਸਤਿਗੁਰੂ ਮਹਾਰਾਜ ਇਸ ਬਚਨ ਰਾਹੀਂ ਕਿਰਪਾ ਕਰਦੇ ਨੇ। ਸੋਰਠ ਮਹੱਲਾ ਪੰਜਵਾਂ ਘਰ ਦੂਜਾ ਚੌਪਦੇ। ਸਤਿਗੁਰੂ ਇਹ ਸ਼ਬਦ ਸੋਰਠ ਰਾਗਣੀ ਦੇ ਅੰਦਰ ਦੂਸਰੇ ਘਰ ਸੁਰਤਾਲ ਦੇ ਵਿੱਚ ਸਤਿਗੁਰਾਂ ਦਾ ਇਹ ਚਾਰ ਪਦਿਆਂ ਵਾਲਾ ਚੌਪਦੇ, ਭਾਵ ਕਿ ਚਾਰ ਪਦਿਆਂ ਵਾਲਾ ਉਚਾਰਨ ਕੀਤਾ ਹੋਇਆ ਸ਼ਬਦ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਹ ਅਦਵੈਤ ਹਸਤੀ ਅਕਾਲ ਪੁਰਖ ਵਾਹਿਗੁਰੂ ਪਾਰ ਬ੍ਰਹਮ ਇੱਕ ਹੈ, ਉਸ ਵਰਗਾ ਦੂਜਾ ਹੋਰ ਕੋਈ ਨਹੀਂ। ਨਾ ਉਸ ਤੋਂ ਕੋਈ ਵੱਡਾ ਹੈ ਤੇ ਨਾ ਉਸ ਦੇ ਕੋਈ ਬਰਾਬਰ ਦਾ ਹੈ। ਸਭ ਤੋਂ ਵੱਡਾ ਉਹ ਪਰਮਾਤਮਾ ਆਪ ਹੀ ਹੈ। ਓੰਕਾਰ, ਉਹ ਪਰਮਾਤਮਾ ਸਭ ਦਾ ਪ੍ਰਕਾਸ਼ਕ ਹੈ, ਸਭ ਨੂੰ ਪੈਦਾ ਕਰਨ ਵਾਲਾ ਹੈ, ਸਭ ਦਾ ਪਾਲਣਹਾਰਾ ਹੈ, ਸਭ ਨੂੰ ਪਾਲਦਾ ਹੈ ਤੇ ਸਭ ਦਾ ਵਿਨਾਸ਼ਕ ਵੀ ਉਹ ਆਪ ਹੀ ਹੈ, ਵਿਨਾਸ਼ ਵੀ ਉਹ ਆਪ ਹੀ ਕਰਦਾ ਹੈ। ਸਤਿਗੁਰ ਪ੍ਰਸਾਦ, ਸਤ ਸੱਚਾ ਗੁਰੂ ਹੈ। ਸੱਚਾ ਕੇਵਲ ਉਹ ਪਰਮਾਤਮਾ ਹੈ, ਹੋਰ ਦੁਨੀਆ ਦੇ ਉੱਪਰ ਕੋਈ ਵੀ ਸੱਚਾ ਨਹੀਂ ਹੈ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸੱਚਾ ਕੇਵਲ ਉਹ ਪਰਮਾਤਮਾ ਹੈ, ਅਥਵਾ ਉਹ ਪਰਮਾਤਮਾ ਸਥਿਰ ਹੈ, ਸਥਾਈ ਹੈ, ਵਿਨਾਸ਼ ਨਹੀਂ ਹੋਣ ਵਾਲਾ। ਬਾਕੀ ਸਾਰੀ ਦੁਨੀਆ ਵਿਨਾਸ਼ ਹੋਣ ਵਾਲੀ ਹੈ। ਉਹ ਪਰਮਾਤਮਾ ਕਦੇ ਖਤਮ ਨਹੀਂ ਹੋ ਸਕਦਾ, ਨਾਸ਼ ਨਹੀਂ ਹੋ ਸਕਦਾ, ਉਸ ਦਾ ਅੰਤ ਨਹੀਂ ਹੈ ਕੋਈ। ਸਤਿਗੁਰ ਪ੍ਰਸਾਦ ਅਥਵਾ ਐਸਾ ਪਿਆਰਾ ਸੱਚੇ ਗੁਰਾਂ ਦੀ ਕਿਰਪਾ ਦੇ ਸਦਕਾ ਹੀ ਪ੍ਰਾਪਤ ਹੁੰਦਾ ਹੈ। ਜੇਕਰ ਗੁਰੂ ਕਿਰਪਾ ਕਰੇ ਤਾਂ ਫਿਰ ਐਸੇ ਪਰਮਾਤਮਾ ਨਾਲ ਮਿਲਾਪ ਹੋ ਜਾਂਦਾ ਹੈ ਜੋ ਸਭ ਨੂੰ ਪੈਦਾ ਕਰਕੇ ਪਾਲਦਾ ਹੈ ਤੇ ਅੰਤ ਨੂੰ ਨਾਸ਼ ਕਰਨ ਵਾਲਾ ਵੀ ਉਹ ਆਪ ਹੈ।
ਸਤਿਗੁਰੂ ਜੀ ਅੱਗੇ ਬਚਨ ਕਰਦੇ ਨੇ, ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰ ਹਾਈ। ਪੰਚਮ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਉਹਨਾਂ ਦੇ ਦੋ ਵੱਡੇ ਭਰਾਤਾ ਸਨ, ਦੋ ਵੱਡੇ ਭਰਾ ਸਨ, ਬਾਬਾ ਪ੍ਰਿਥੀ ਚੰਦ ਤੇ ਬਾਬਾ ਮਹਾਂਦੇਵ ਜੀ। ਛੋਟੇ ਗੁਰੂ ਅਰਜਨ ਦੇਵ ਜੀ ਸਨ ਦੋਨਾਂ ਦੇ ਨਾਲੋਂ। ਮਹਾਂਦੇਵ ਜੀ ਪ੍ਰਿਥੀ ਚੰਦ ਦੇ ਮਗਰ ਲੱਗ ਕੇ, ਪ੍ਰਿਥੀ ਚੰਦ ਦੇ ਮਸੰਦਾਂ ਦੇ ਮਗਰ ਲੱਗ ਕੇ ਗੁਰੂ ਤੋਂ ਬੇਮੁਖ ਹੋਏ ਸਨ। ਗੁਰੂ ਦੇ ਲੜ ਨਹੀਂ ਲੱਗੇ, ਗੁਰੂ ਤੋਂ ਬੇਮੁਖ ਹੋ ਗਏ ਸਨ। ਕਿਤਨਾ ਸਮਾਂ ਗੁਰੂ ਤੋਂ ਬੇਮੁਖ ਰਹੇ। ਫਿਰ ਸਿੱਖ ਸੰਗਤਾਂ ਦੇ ਕਹਿਣ ਦੇ ਮੁਤਾਬਕ, ਕਹਿਣ ਅਨੁਸਾਰ ਗੁਰੂ ਕੀ ਸੰਗਤ ਵਿੱਚ ਆਏ ਤੇ ਗੁਰੂ ਜੀ ਪ੍ਰਤੀ ਸ਼ਰਧਾ ਭਾਵ ਹੋ ਗਿਆ, ਗੁੱਸਾ ਘਟ ਗਿਆ, ਸ਼ਰਧਾ ਦੇ ਵਿੱਚ ਆ ਗਏ। ਉਸ ਸਮੇਂ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ ਜੋਤੀ ਜੋਤ ਗੁਰਪੁਰਬ ਆ, ਜੋਤੀ ਜੋਤ ਦਿਹਾੜਾ ਆ ਗਿਆ, ਵਾਹਿਗੁਰੂ ਮਾਫ ਕਰਨਾ। ਉਸ ਸਮੇਂ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ ਜੋਤੀ ਜੋਤ ਦਿਹਾੜਾ ਆ ਰਿਹਾ ਸੀ ਤੇ ਗੁਰੂ ਸਾਹਿਬ ਜੀ ਆਪਣੇ ਪਰਿਵਾਰ ਸਮੇਤ, ਮਹਾਦੇਵ ਜੀ ਦੇ ਸਮੇਤ ਗੋਇੰਦਵਾਲ ਸਾਹਿਬ ਵਿਖੇ ਪਹੁੰਚ ਗਏ। ਬਾਬਾ ਮੋਹਰੀ ਜੀ ਤੇ ਬਾਬਾ ਮੋਹਨ ਜੀ ਬੜੇ ਪਿਆਰ ਸਤਿਕਾਰ ਦੇ ਨਾਲ ਮਿਲੇ, ਸੇਵਾ ਪਾਣੀ ਕੀਤੀ। ਮਹਾਦੇਵ ਜੀ ਨੇ ਉਸ ਸਮੇਂ ਗੁਰੂ ਕੀ ਸੰਗਤ ਕੀਤੀ ਤੇ ਸ਼ਰਧਾ ਉਹਨਾਂ ਦੇ ਦਿਲ ਵਿੱਚ ਬਹੁਤ ਵੱਧ ਗਈ ਗੁਰੂ ਜੀ ਪ੍ਰਤੀ। ਤੇ ਫਿਰ ਆ ਕੇ ਗੁਰੂ ਜੀ ਨੂੰ ਬੇਨਤੀ ਕਰਦੇ ਐ ਕਿ ਸਤਿਗੁਰੂ ਮੇਰੇ ਤੋਂ ਭੁੱਲ ਹੋ ਗਈ, ਤੁਸੀਂ ਸੱਚਮੁੱਚ ਹੀ ਅਕਾਲ ਸਰੂਪ ਹੋ, ਗੁਰਦੇਵ ਪਿਤਾ ਦੇ ਅਸਲੀ ਗੁਰਤਾ ਗੱਦੀ ਦੇ ਵਾਰਸ ਤੁਸੀਂ ਹੋ, ਮੇਰੇ ਤੋਂ ਭੁੱਲ ਹੋਈ ਹੈ, ਮੈਂ ਆਪ ਜੀ ਤੋਂ ਬੇਮੁਖ ਰਿਹਾ ਹਾਂ, ਕਿਰਪਾ ਕਰੋ ਮੈਨੂੰ ਮੁਕਤੀ ਬਖਸ਼ੋ, ਗੁਰਾਂ ਦੇ ਦਰਸ਼ਨ ਬਖਸ਼ੋ ਸਤਿਗੁਰੂ ਮੈਨੂੰ। ਸਤਿਗੁਰੂ ਫਿਰ ਉਸ ਸਮੇਂ ਇਹ ਸ਼ਬਦ ਉਚਾਰਨ ਕਰਦੇ ਨੇ। ਇਸ ਸ਼ਬਦ ਦੇ ਅੰਦਰ ਬਾਬਾ ਮਹਾਂਦੇਵ ਜੀ ਅਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਜੀਆਂ ਦੇ ਸਵਾਲ ਜਵਾਬ ਨੇ। ਬਚਨ ਕਰਦੇ ਨੇ, ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰ ਹਾਈ। ਸਤਿਗੁਰਾਂ ਨੇ ਉਸ ਸਮੇਂ ਮਹਾਂਦੇਵ ਜੀ ਨੂੰ ਕਿਹਾ, ਬਾਬਾ ਜੀ, ਭਰਾਤਾ ਜੀ, ਕਿ ਤੁਸੀਂ ਸਾਡੇ ਤੋਂ ਵੱਡੇ ਹੋ, ਤੁਹਾਨੂੰ ਅਸੀਂ ਉਪਦੇਸ਼ ਕਿਸ ਤਰ੍ਹਾਂ ਦੇ ਸਕਦੇ ਹਾਂ?
ਫਿਰ ਮਹਾਦੇਵ ਜੀ ਕਹਿਣ ਲੱਗੇ, ਏਕ ਪਿਤਾ ਏਕਸ ਕੇ ਹਮ ਬਾਰਿਕ, ਕਿ ਅਸੀਂ ਭਾਵੇਂ ਇੱਕ ਪਿਤਾ ਦੇ ਪੁੱਤਰ ਹਾਂ, ਇੱਕ ਪਿਤਾ ਦੇ ਹੀ ਬੱਚੇ ਹਾਂ, ਆਪਣਾ ਦੋਵਾਂ ਦਾ ਪਿਤਾ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਨੇ। ਤੂੰ ਮੇਰਾ ਗੁਰ ਹਾਈ ਤੇ ਪਰ ਤੁਸੀਂ ਮੇਰੇ ਗੁਰ ਹਾਈ ਹੋ, ਗੁਰ ਹਾਈ ਗੁਰੂ ਹੋ। ਬੇਸ਼ੱਕ ਆਪਣੇ ਪਿਤਾ ਜੀ ਇੱਕ ਹਨ, ਗੁਰੂ ਜੀ ਇੱਕ ਹਨ, ਇੱਕੋ ਪਿਤਾ ਦੇ ਅਸੀਂ ਪੁੱਤਰ ਹਾਂ, ਪਰ ਤੁਸੀਂ ਮੇਰੇ ਗੁਰ ਹਾਈ ਭਾਵ ਕਿ ਮੇਰੇ ਗੁਰੂ ਵੀ ਹੋ, ਕਿਉਂਕਿ ਉਹਨਾਂ ਦੀ ਗੁਰਤਾ ਗੱਦੀ ਦੇ ਵਾਰਸ ਤੁਸੀਂ ਹੋ, ਪੰਜਵੇਂ ਸਰੂਪ ਤੁਸੀਂ ਹੋ, ਇਸ ਕਰਕੇ ਤੁਸੀਂ ਸਾਡੇ ਗੁਰੂ ਵੀ ਹੋ। ਪਹਿਲਾਂ ਤਾਂ ਮੈਂ ਤੁਹਾਨੂੰ ਕੇਵਲ ਛੋਟਾ ਭਰਾ ਸਮਝਦਾ ਸਾਂ, ਪਰ ਉਹ ਮੇਰੀ ਭੁੱਲ ਸੀ। ਪਰ ਹੁਣ ਮੈਨੂੰ ਜਦੋਂ ਸਮਝ ਆਈ ਹੈ, ਹੁਣ ਮੈਂ ਤੁਹਾਨੂੰ ਆਪਣਾ ਗੁਰੂ ਜਾਣਿਆ ਹੈ। ਹੁਣ ਤੁਸੀਂ ਮੇਰੇ ਗੁਰ ਹਾਈ, ਮੇਰੇ ਗੁਰੂ ਹੋ, ਮੇਰੇ ਤੇ ਕਿਰਪਾ ਕਰੋ। ਸੁਣ ਮੀਤਾ ਜੀਉ ਹਮਾਰਾ ਬਲ ਬਲ ਜਾਸੀ, ਹਰ ਦਰਸ਼ਨ ਦੇਹੁ ਦਿਖਾਈ। ਤੇ ਮਹਾਦੇਵ ਜੀ ਸਤਿਗੁਰੂ ਗੁਰੂ ਅਰਜਨ ਸਾਹਿਬ ਜੀ ਨੂੰ, ਮਹਾਰਾਜ ਜੀਆਂ ਨੂੰ ਬਚਨ ਕਹਿ ਰਹੇ ਨੇ, ਸੁਣ ਮੀਤਾ, ਇਹ ਪਿਆਰੇ ਮਿੱਤਰ, ਪਿਆਰੇ ਭਰਾਤਾ ਜੀ, ਸੁਣਨਾ ਕਰੋ ਮੇਰੀ ਅਰਜ਼ ਨੂੰ। ਜੀਉ ਹਮਾਰਾ ਬਲ ਬਲ ਜਾਸੀ, ਇਹ ਮੇਰੀ ਜਿੰਦ, ਇਹ ਮੇਰਾ ਸਰੀਰ, ਇਹ ਮੇਰਾ ਮਨ ਆਪ ਜੀ ਤੋਂ ਬਲਿਹਾਰੇ ਜਾਂਦਾ ਹੈ, ਵਾਰਨੇ ਜਾਂਦਾ ਹੈ, ਸਦਕੇ ਜਾਂਦਾ ਹੈ। ਸਤਿਗੁਰਾਂ ਜੀ ਨੇ ਕਿਹਾ ਕਿ ਹਾਂਜੀ ਮਹਾਦੇਵ ਜੀ, ਦੱਸੋ ਤੁਹਾਨੂੰ ਕੀ ਚਾਹੀਦਾ ਹੈ? ਤਾਂ ਉਹਨਾਂ ਨੇ ਬਚਨ ਕੀਤਾ, ਹਰ ਦਰਸ਼ਨ ਦੇਹੁ ਦਿਖਾਈ, ਕਿ ਸਤਿਗੁਰੂ ਕਿਰਪਾ ਕਰੋ, ਉਸ ਹਰੀ ਪਰਮਾਤਮਾ ਦੇ ਸਾਨੂੰ ਦਰਸ਼ਨ ਦੀਦਾਰ ਕਰਵਾ ਦੇਵੋ, ਉਸ ਪਰਮਾਤਮਾ ਦੇ ਦਰਸ਼ਨ ਬਖਸ਼ ਦੇਵੋ, ਐਸੀ ਕਿਰਪਾ ਕਰੋ ਜਿਸ ਦੇ ਨਾਲ ਮੈਨੂੰ ਮੁਕਤੀ ਪ੍ਰਾਪਤ ਹੋ ਜਾਵੇ, ਇਸ ਸੰਸਾਰ ਤੇ ਆਇਆ ਸਫਲਾ ਹੋ ਜਾਵੇ। ਕਿਰਪਾ ਕਰੋ, ਐਸੇ ਪਰਮਾਤਮਾ ਦੇ ਦਰਸ਼ਨ ਦਿਖਾਉਣੇ ਕਰੋ ਸਤਿਗੁਰੂ ਪ੍ਰਤੱਖ। ਸੁਣ ਮੀਤਾ ਧੂਰੀ ਕਉ ਬਲ ਜਾਈ। ਹੇ ਪਿਆਰੇ ਮਿੱਤਰ, ਪਿਆਰੇ ਭਰਾਤਾ ਜੀ, ਸਾਹਿਬ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਧੂਰੀ ਕਉ ਬਲ ਜਾਈ। ਬਾਬਾ ਮਹਾਦੇਵ ਜੀ ਕਹਿ ਰਹੇ ਨੇ ਕਿ ਸਤਿਗੁਰੂ ਜੀ, ਮੈਂ ਤੁਹਾਡੀ ਚਰਨ ਧੂੜ ਤੋਂ, ਤੁਹਾਡੇ ਚਰਨਾਂ ਦੀ ਧੂੜ ਤੋਂ ਵੀ ਬਲਿਹਾਰੇ ਜਾਂਦਾ ਹਾਂ। ਤੁਹਾਡੇ ਤੋਂ ਇਹ ਜਿੰਦ ਵਾਰਨੇ ਜਾਂਦੀ ਹੈ, ਇਹ ਸਰੀਰ, ਇਹ ਤਨ, ਇਹ ਮਨ, ਸਭ ਕੁਝ ਤੁਹਾਡੇ ਤੋਂ ਵਾਰਨੇ ਸਦਕੇ ਜਾਂਦਾ ਹੈ, ਬਲਿਹਾਰ ਜਾਂਦਾ ਹੈ।
ਮੈਂ ਆਪ ਜੀ ਦੀ ਚਰਨ ਧੂੜ ਤੋਂ ਵੀ ਬਲਿਹਾਰੇ ਜਾਂਦਾ ਹਾਂ ਸਤਿਗੁਰੂ। ਇਹੋ ਮਨ ਤੇਰਾ ਭਾਈ, ਹੇ ਭਾਈ ਪਿਆਰੇ ਭਰਾ ਜੀ, ਇਹ ਮਨ ਇਹ ਵੀ ਤੇਰਾ ਹੀ ਹੈ, ਇਹਦੇ ਵਿੱਚ ਮੇਰਾ ਕੁਝ ਨਹੀਂ ਹੈ, ਇਹ ਵੀ ਤੇਰਾ ਹੀ ਹੈ। ਰਹਾਉ। ਵਿਸ਼ਰਾਮ ਕਰ, ਵਿਸ਼ਰਾਮ ਦੇ ਕਰ ਸਤਿਗੁਰੂ ਅੱਗੇ ਬਚਨ ਕਰਦੇ ਨੇ। ਪਾਵ ਮਲੋਵਾ ਮਲ ਮਲ ਧੋਵਾ, ਇਹੋ ਮਨ ਤੈ ਕੂ ਦੇਸਾ। ਕਿ ਸਤਿਗੁਰੂ ਅਸੀਂ ਤੁਹਾਡੇ ਪਾਪ ਮਲੋਵਾ, ਭਾਵ ਕਿ ਤੁਹਾਡੇ ਪੈਰਾਂ ਨੂੰ ਧੋਣਾ ਕਰੀਏ, ਤੁਹਾਡੇ ਚਰਨਾਂ ਨੂੰ ਸਾਫ਼ ਕਰਨਾ ਕਰੀਏ, ਮਲ ਮਲ ਧੋਵਾ, ਮਲ ਮਲ ਕੇ ਧੋਣਾ ਕਰੀਏ, ਆਪ ਜੀ ਦੇ ਪੈਰਾਂ ਨੂੰ, ਪੈਰਾਂ ਦੀ ਆਪ ਜੀ ਦੇ ਮਾਲਿਸ਼ ਕਰੀਏ ਅਸੀਂ। ਇਹੋ ਮਨ ਤੈ ਕੂ ਦੇਸਾ। ਤੇ ਇਹ ਜਿਹੜਾ ਮਨ ਹੈ ਜਿਸ ਦੇ ਜੋ ਵਿਕਾਰਾਂ ਦੇ ਪਿੱਛੇ ਲੱਗਿਆ ਸੀ ਪਹਿਲਾਂ, ਹੁਣ ਮੈਂ ਆਪ ਜੀ ਨੂੰ ਅਰਪਣ ਕਰ ਦਿੱਤਾ ਹੈ, ਆਪ ਜੀ ਨੂੰ ਸੌਂਪ ਦਿੱਤਾ ਹੈ, ਆਪ ਜੀ ਦੇ ਚਰਨਾਂ ਦੇ ਵਿੱਚ ਰੱਖ ਦਿੱਤਾ ਹੈ। ਇਹ ਮੇਰਾ ਮਨ ਹੈ, ਮੈਂ ਆਪ ਜੀ ਨੂੰ ਅਰਪਣ ਕਰ ਰਿਹਾ ਹਾਂ ਸਤਿਗੁਰੂ। ਅੱਗੇ ਫਿਰ ਬੇਨਤੀ ਕਰਦੇ ਨੇ, ਸੁਣ ਮੀਤਾ ਹਉ ਤੇਰੀ ਸਰਣਾਈ ਆਇਆ, ਪ੍ਰਭ ਮਿਲੋ ਦੇਹੋ ਉਪਦੇਸਾ। ਕਿ ਸਤਿਗੁਰੂ ਜੀ, ਪਿਆਰੇ ਮਿੱਤਰ ਜੀ, ਹਉ ਤੇਰੀ ਸਰਣਾਈ ਆਇਆ, ਮੈਂ ਆਪ ਜੀ ਦੀ ਸ਼ਰਨ ਦੇ ਵਿੱਚ ਆਇਆ ਹਾਂ, ਆਪ ਜੀ ਦੇ ਦਰ ਦੇ ਉੱਤੇ ਆਇਆ ਹਾਂ, ਕਿਰਪਾ ਕਰੋ। ਆਪ ਜੀ ਦਾ ਸੁਭਾਅ ਹੈ ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੰਦਾ। ਸਤਿਗੁਰੂ ਕਿਰਪਾ ਕਰੋ, ਇਹ ਆਪ ਜੀ ਦਾ ਸੁਭਾਅ ਹੈ, ਸ਼ਰਨ ਆਇਆ ਨੂੰ ਆਪ ਜੀ ਆਪਣੇ ਕੰਠ ਦੇ ਨਾਲ, ਗਲੇ ਦੇ ਨਾਲ ਲਾਉਂਦੇ ਹੋ। ਮੈਂ ਆਪ ਜੀ ਦੀ ਸ਼ਰਨ ਆਇਆ ਹਾਂ, ਆਪ ਜੀ ਦਾ ਓਟ ਆਸਰਾ ਤੱਕਿਆ ਹੈ, ਆਪ ਜੀ ਕਿਰਪਾ ਕਰੋ। ਪ੍ਰਭ ਮਿਲੋ ਦੇਹੋ ਉਪਦੇਸਾ। ਕਿ ਮੈਨੂੰ ਐਸਾ ਉਪਦੇਸ਼ ਬਖਸ਼ਿਸ਼ ਕਰੋ, ਐਸਾ ਸ਼ਬਦ ਬਖਸ਼ਿਸ਼ ਕਰੋ ਜਿਹਦੇ ਨਾਲ ਮੇਰਾ ਮਿਲਾਪ ਉਸ ਅੰਤਰ ਆਤਮੇ ਪ੍ਰਮਾਤਮਾ ਦੇ ਨਾਲ ਹੋ ਜਾਵੇ, ਉਸ ਸੱਚੇ ਸਤਿਗੁਰੂ ਅਕਾਲ ਪੁਰਖ ਦੇ ਨਾਮ ਦੇ ਵਿੱਚ ਮੈਂ ਅਭੇਦ ਹੋ ਜਾਵਾਂ, ਐਸਾ ਉਪਦੇਸ਼ ਬਖਸ਼ਿਸ਼ ਕਰੋ। ਤੇ ਫਿਰ ਉਸ ਸਮੇਂ ਸਤਿਗੁਰੂ ਜੀ ਮਹਾਦੇਵ ਜੀ ਨੂੰ ਬਚਨ ਕਰਦੇ ਨੇ ਕਿ ਉਸ ਸਤਿਗੁਰੂ ਦੇ ਨਾਲ ਮਿਲਾਪ ਕਿਸ ਤਰ੍ਹਾਂ ਹੁੰਦਾ ਹੈ, ਕਿਸ ਤਰ੍ਹਾਂ ਉਸ ਸੱਚੇ ਸਤਿਗੁਰਾਂ ਦੇ ਦੀਦਾਰ ਹੁੰਦੇ ਨੇ। ਸਤਿਗੁਰੂ ਬਚਨ ਕਰਦੇ ਨੇ, ਮਾਨ ਨਾ ਕੀਜੈ ਸਰਣ ਪਰੀਜੈ, ਕਰੈ ਸੋ ਭਲਾ ਮਨਾਈਐ। ਸਤਿਗੁਰੂ ਬਚਨ ਕਰ ਰਹੇ ਨੇ ਮਹਾਦੇਵ ਜੀ ਨੂੰ ਕਿ ਭਾਈ ਕਿਸੇ ਵੀ ਚੀਜ਼ ਦਾ ਪਰਮਾਤਮਾ ਨੇ ਸਾਨੂੰ ਜੋ ਵੀ ਵਸਤੂ ਦਿੱਤੀ ਹੈ, ਭਾਵੇਂ ਸਾਨੂੰ ਗਿਆਨ ਦਿੱਤਾ ਹੈ, ਧਨ ਦੌਲਤ ਦਿੱਤੀ ਹੈ, ਸ਼ੋਹਰਤ ਦਿੱਤੀ ਹੈ, ਕੋਈ ਵੀ ਸਤਿਗੁਰਾਂ ਦੀ ਦਿੱਤੀ ਹੋਈ ਦਾਤ ਦਾ ਕਦੇ ਵੀ ਮਾਣ ਹੰਕਾਰ ਨਹੀਂ ਕਰਨਾ। ਕਦੇ ਵੀ ਹੰਕਾਰ ਨਹੀਂ ਕਰਨਾ ਸਤਿਗੁਰੂ ਦੀ ਦਿੱਤੀ ਹੋਈ ਦਾਤ ਦਾ। ਬਸ ਸਤਿਗੁਰਾਂ ਦੇ ਭਾਣੇ ਦੇ ਵਿੱਚ ਰਹਿਣਾ ਹੈ, ਨਿਮਰਤਾ ਦੇ ਵਿੱਚ ਰਹਿਣਾ ਹੈ। ਮਾਣ ਨਾ ਕੀਜੈ ਸਰਣ ਪਰੀਜੈ, ਕਰੈ ਸੋ ਭਲਾ ਮਨਾਈਐ। ਜੋ ਸਤਿਗੁਰੂ ਹੁਕਮ ਕਰਦੇ ਨੇ ਭਲਾ ਕਰਕੇ ਸਤ ਬਚਨ ਕਰਕੇ ਮੰਨਣਾ ਚਾਹੀਦਾ। ਜਿਵੇਂ ਇੱਕ ਰਾਜਾ ਸ਼ਿਕਾਰ ਖੇਡਣ ਗਿਆ ਤੇ ਉਸ ਦੀ ਆਪਣੀ ਤਲਵਾਰ ਨਾਲ ਹੀ ਉਸ ਦੀ ਆਪਣੀ ਉਂਗਲੀ ਕੱਟੀ ਗਈ। ਆ ਕੇ ਉਸ ਨੇ ਆਪਣੇ ਵਜ਼ੀਰ ਨੂੰ ਦੱਸਿਆ ਕਿ ਵਜ਼ੀਰ ਜੀ, ਇਹ ਭਾਣਾ ਵਾਪਰਿਆ। ਸਿਆਣਾ ਵਜ਼ੀਰ ਕਹਿੰਦਾ, ਰਾਜਨ ਭਲਾ ਹੋਇਆ। ਰਾਜੇ ਨੂੰ ਗੁੱਸਾ ਆ ਗਿਆ। ਉਹ ਕਹਿੰਦਾ, ਮੇਰੀ ਉਂਗਲੀ ਵੱਢੀ ਗਈ ਤੇ ਤੂੰ ਕਹਿੰਦਾ ਭਲਾ ਹੋਇਆ। ਰਾਜੇ ਨੇ ਵਜ਼ੀਰ ਨੂੰ ਅਹੁਦੇ ਤੋਂ ਲਾਹ ਦਿੱਤਾ ਤੇ ਵਜ਼ੀਰ ਫਿਰ ਬੋਲਿਆ, ਕਹਿੰਦਾ ਰਾਜਨ ਭਲਾ ਹੋਇਆ। ਚਲੋ ਥੋੜੇ ਦਿਨਾਂ ਬਾਅਦ ਰਾਜਾ ਫਿਰ ਸ਼ਿਕਾਰ ਖੇਡਣ ਗਿਆ, ਫਿਰ ਇਕੱਲਾ ਹੀ ਚਲਾ ਗਿਆ ਤੇ ਲੋਕਾਂ ਨੇ, ਪਿੰਡ ਦੇ ਲੋਕਾਂ ਨੇ ਉਸ ਨੂੰ ਸੁੰਦਰ ਜਾਣ ਕੇ, ਸੋਹਣੀਆਂ ਪੁਸ਼ਾਕਾਂ ਪਾਈਆਂ ਜਾਣ ਕੇ ਉਸ ਨੂੰ ਪਕੜ ਲਿਆ ਤੇ ਦੇਵੀ ਦੀ ਬਲੀ ਦੇਣ ਲੱਗੇ। ਉਸ ਦੀ ਇਸ਼ਨਾਨ ਕਰਾਇਆ ਤਾਂ ਹੱਥ ਤੇ ਨਿਗਾਹ ਵੱਜੀ ਕਿ ਇਸ ਦੀ ਇੱਕ ਉਂਗਲੀ ਨਹੀਂ ਹੈ। ਉਹਨਾਂ ਨੇ ਆਖਿਆ ਕਿ ਇਸ ਦਾ ਇੱਕ ਅੰਗ ਭੰਗ ਹੈ, ਇਸ ਦੀ ਬਲੀ ਨਹੀਂ ਦੇਣੀ, ਛੱਡ ਦਿੱਤਾ। ਰਾਜਾ ਬੜਾ ਖੁਸ਼ ਹੋਇਆ ਤੇ ਵਜ਼ੀਰ ਦੇ ਕੋਲੇ ਆਇਆ। ਵਜ਼ੀਰ ਨੂੰ ਕਹਿਣ ਲੱਗਿਆ ਕਿ ਜਦੋਂ ਮੈਂ ਤੈਨੂੰ ਕਿਹਾ ਸੀ, ਤੈਨੂੰ ਅਹੁਦੇ ਤੋਂ ਲਾਹਿਆ ਸੀ, ਤੇ ਤੂੰ ਉਸ ਸਮੇਂ ਮੈਨੂੰ ਕਿਹਾ ਸੀ ਕਿ ਰਾਜਨ ਭਲਾ ਹੋਇਆ, ਇਸ ਦਾ ਕੀ ਮਤਲਬ ਹੈ? ਉਹ ਕਹਿੰਦਾ, ਤੁਹਾਡੀ ਉਂਗਲੀ ਕੱਟੀ ਗਈ, ਤੁਹਾਡਾ ਤਾਂ ਭਲਾ ਹੋ ਗਿਆ, ਤੁਹਾਡੀ ਬਲੀ ਨਹੀਂ ਦਿੱਤੀ ਪਿੰਡ ਦੇ ਲੋਕਾਂ ਨੇ। ਆਂਦਾ, ਜੇ ਤੁਸੀਂ ਮੈਨੂੰ ਅਹੁਦੇ ਤੋਂ ਨਾ ਲਾਹੁੰਦੇ ਤਾਂ ਮੈਂ ਤੁਹਾਡੇ ਨਾਲ ਹੋਣਾ ਸੀ, ਉਹਨਾਂ ਨੇ ਤੁਹਾਡੀ ਜਗ੍ਹਾ ਮੇਰੀ ਬਲੀ ਦੇ ਦੇਣੀ ਸੀ। ਇਸ ਕਰਕੇ ਮੈਂ ਕਿਹਾ ਸੀ ਭਲਾ ਹੋਇਆ ਕਿ ਪ੍ਰਮਾਤਮਾ ਜੋ ਕਰਦਾ ਹੈ ਭਲਾ ਕਰਦਾ ਹੈ, ਚੰਗਾ ਕਰਦਾ ਹੈ। ਜੇ ਉਸ ਦਿਨ ਤੁਹਾਡੀ ਉਂਗਲੀ ਨਾ ਕੱਟੀ ਜਾਂਦੀ ਹੁਕਮ ਦੇ ਅਨੁਸਾਰ, ਤਾਂ ਅੱਜ ਤੁਹਾਡੀ ਬਲੀ ਦਿੱਤੀ ਜਾਣੀ ਸੀ। ਇਸ ਕਰਕੇ ਪ੍ਰਮਾਤਮਾ ਜੋ ਵੀ ਕਰਦਾ ਹੈ ਉਹ ਭਲਾ ਹੀ ਕਰਦਾ ਹੈ, ਚੰਗਾ ਹੀ ਕਰਦਾ ਹੈ। ਉਸ ਦੇ ਕੀਤੇ ਹੋਏ ਨੂੰ ਸੱਤ ਬਚਨ ਕਰਕੇ ਮੰਨਣਾ ਚਾਹੀਦਾ ਹੈ ਤੇ ਕਦੇ ਵੀ ਉਸ ਪਰਮਾਤਮਾ ਦੀ ਦਿੱਤੀ ਹੋਈ ਦਾਤ ਦਾ ਕਦੇ ਵੀ ਮਾਣ ਹੰਕਾਰ ਨਹੀਂ ਕਰਨਾ। ਭਾਵੇਂ ਉਸ ਪਰਮਾਤਮਾ ਨੇ ਸਾਨੂੰ ਸਮਝ ਬਖਸ਼ੀ ਹੈ, ਗਿਆਨ ਬਖਸ਼ਿਆ ਹੈ, ਧਨ ਦੌਲਤ ਬਖਸ਼ੀ ਹੈ, ਕੋਠੀਆਂ ਕਾਰਾਂ ਬਖਸ਼ੀਆਂ ਨੇ, ਪਰਮਾਤਮਾ ਨੇ ਜਿਤਨੇ ਵੀ ਸਾਨੂੰ ਪਦਾਰਥਕ ਸੁੱਖ ਬਖਸ਼ੇ ਨੇ, ਕਿਸੇ ਚੀਜ਼ ਦਾ ਵੀ ਮਾਣ ਨਹੀਂ ਕਰਨਾ।
ਕਿਉਂਕਿ ਇਹ ਸਭ ਇੱਥੇ ਪਏ ਰਹਿ ਜਾਣੇ ਆ, ਕਿਧਰੇ ਨਾਲ ਨਹੀਂ ਜਾਣੇ। ਸਤਿਗੁਰੂ ਬਚਨ ਕਰਦੇ ਨੇ, ਜੋ ਇਹਨਾਂ ਚੀਜ਼ਾਂ ਦਾ, ਪਦਾਰਥਕ ਚੀਜ਼ਾਂ ਦਾ ਜੋ ਗੁਮਾਨ ਕਰਦੇ ਨੇ, ਉਹਨਾਂ ਵਰਥਾਏ ਸਤਿਗੁਰੂ ਬਚਨ ਕਰਦੇ ਨੇ, ਕਰੈ ਗੁਮਾਨ ਚੁਭੈ ਤਿਸ ਸੂਲਾ, ਕੋ ਕਾਢਨ ਕੋ ਨਾਹੀ, ਅਜੈ ਸੋ ਚੋਭ ਕਉ ਬਿਲਲ ਬਿਲਾਤੇ, ਨਰਕੇ ਘੋਰ ਪਚਾਹੀ। ਕਿ ਭਾਈ ਜਿਹੜੇ ਗੁਮਾਨ ਕਰਦੇ ਨੇ, ਉਹਨਾਂ ਦੇ ਫਿਰ ਇਸ ਤਰ੍ਹਾਂ ਉਹਨਾਂ ਨੂੰ ਇੰਜ ਪ੍ਰਤੀਤ ਹੁੰਦਾ ਜਿਵੇਂ ਕੋਈ ਸੂਲਾਂ, ਤਿੱਖੀਆਂ ਸੂਲਾਂ ਉਹਨਾਂ ਦੇ ਪਿੰਡੇ ਦੇ ਉੱਪਰ ਚੁਭੋ ਰਿਹਾ ਹੋਵੇ, ਖੁਬੋ ਰਿਹਾ ਹੋਵੇ ਉੱਪਰ ਪਿੰਡੇ ਦੇ, ਤੇ ਅੰਤ ਨੂੰ ਉਹਨਾਂ ਨੂੰ ਨਰਕਾਂ ਵਿੱਚ ਜਗ੍ਹਾ ਮਿਲਦੀ ਹੈ। ਜਿਹੜੇ ਗੁਮਾਨ ਕਰਦੇ ਨੇ, ਹੰਕਾਰ ਕਰਦੇ ਨੇ। ਕਦੇ ਵੀ ਹੰਕਾਰ ਨਹੀਂ ਕਰਨਾ, ਗੁਮਾਨ ਨਹੀਂ ਕਰਨਾ, ਸਗੋਂ ਸ਼ਰਨ ਦੇ ਵਿੱਚ ਪੈਣਾ ਹੈ ਸਤਿਗੁਰਾਂ ਦੀ, ਨਿਮਾਣੇ ਹੋ ਕੇ ਰਹਿਣਾ ਹੈ। ਜੇ ਸਤਿਗੁਰਾਂ ਨੇ ਸਾਨੂੰ ਕੁਝ ਬਖਸ਼ਿਆ ਹੈ ਤਾਂ ਉਸ ਦੇ ਵਿੱਚ ਨਿਮਾਣੇ ਹੋ ਕੇ ਰਹਿਣਾ ਹੈ, ਕਦੇ ਹੰਕਾਰ ਨਹੀਂ ਕਰਨਾ ਦਿੱਤੀ ਹੋਈ ਦਾਤ ਦਾ। ਤੇ ਜੋ ਪਰਮਾਤਮਾ ਕਰਦਾ ਹੈ ਉਸ ਨੂੰ ਭਲਾ ਕਰਕੇ, ਸਤ ਬਚਨ ਕਰਕੇ ਮੰਨੀ ਜਾਓ, ਇਸ ਦੇ ਵਿੱਚ ਹੀ ਆਪਣੀ ਭਲਾਈ ਹੈ। ਸੁਣ ਮੀਤਾ ਜੀਉ ਪਿੰਡ ਸਭ ਤਨ ਅਰਪੀਜੈ, ਆਓ ਦਰਸ਼ਨ ਹਰ ਜੀਉ ਪਾਈਐ। ਤੇ ਸਤਿਗੁਰੂ ਬਚਨ ਕਰ ਰਹੇ ਨੇ ਕਿ ਹੇ ਪਿਆਰੇ ਮਿੱਤਰ ਜੀ, ਬਾਬਾ ਮਹਾਦੇਵ ਜੀ, ਸੁਣੋ, ਉਸ ਪਰਮਾਤਮਾ ਨੂੰ ਆਪਣਾ ਤਨ ਮਨ ਧਨ ਸਭ ਕੁਝ ਸੌਂਪ ਦਿਓ, ਸਭ ਕੁਝ ਉਸ ਪਰਮਾਤਮਾ ਦੇ ਅੱਗੇ ਰੱਖ ਦਿਓ। ਆਪਣੀ ਜਿੰਦ, ਆਪਣਾ ਸਰੀਰ, ਆਪਣਾ ਮਨ ਸਭ ਕੁਝ ਉਸ ਪਰਮਾਤਮਾ ਨੂੰ ਅਰਪਣ ਕਰ ਦਿਓ। ਆਓ ਦਰਸ਼ਨ ਹਰ ਜੀਉ ਪਾਈਐ। ਫਿਰ ਇਸ ਤਰ੍ਹਾਂ ਇਸ ਤਰੀਕੇ ਦੇ ਨਾਲ ਉਸ ਪਰਮਾਤਮਾ ਦੇ ਦਰਸ਼ਨ ਮਿਲਦੇ ਨੇ। ਇਸ ਤਰੀਕੇ ਦੇ ਨਾਲ ਆਪਾਂ ਸਤਿਗੁਰਾਂ ਦੇ ਦਰਸ਼ਨ ਪਾ ਸਕਦੇ ਹਾਂ, ਉਹਨਾਂ ਦਾ ਦੀਦਾਰ ਕਰ ਸਕਦੇ ਹਾਂ। ਜਿੰਨਾ ਚਿਰ ਅਸੀਂ ਆਪਣੇ ਮਨ ਦਾ ਗੁਮਾਨ ਨਹੀਂ ਹਟਾਉਂਦੇ, ਆਪਣਾ ਮਨ ਸਤਿਗੁਰਾਂ ਦੇ ਅਰਪਣ ਨਹੀਂ ਕਰਦੇ, ਉਤਨਾ ਚਿਰ ਅਸੀਂ ਉਸ ਪਰਮਾਤਮਾ ਦੇ ਦਰਸ਼ਨ ਦੀਦਾਰ ਨਹੀਂ ਕਰ ਸਕਦੇ। ਤੇ ਫਿਰ ਜਦੋਂ ਇਸ ਤਰ੍ਹਾਂ ਸ਼ਬਦ ਮਹਾਦੇਵ ਜੀ ਨੇ ਸੁਣਿਆ ਤਾਂ ਉਹਨਾਂ ਦੇ ਅੰਦਰ ਦੇ ਕਪਾਟ ਖੁੱਲ ਗਏ, ਭਰਮ ਦੂਰ ਹੋ ਗਿਆ, ਗਿਆਨ ਦਾ ਪ੍ਰਕਾਸ਼ ਹੋ ਗਿਆ। ਤੇ ਫਿਰ ਜੋ ਉਹਨਾਂ ਨੂੰ ਆਨੰਦ ਆਇਆ ਉਸ ਬਾਰੇ ਦੱਸ ਰਹੇ ਨੇ, ਭਇਓ ਅਨੁਗ੍ਰਹ ਪ੍ਰਸਾਦ ਸੰਤਨ ਕੈ, ਹਰ ਨਾਮਾ ਹੈ ਮੀਠਾ। ਕਿ ਜਦੋਂ ਸੰਤਾਂ ਦੀ ਕਿਰਪਾ ਦੇ ਸਦਕਾ ਹਿਰਦੇ ਵਿੱਚ ਗਿਆਨ ਦਾ ਪ੍ਰਕਾਸ਼ ਹੋਇਆ ਤਾਂ ਬੜਾ ਆਨੰਦ ਆਇਆ ਹੈ।
ਤੇ ਉਸ ਆਨੰਦ ਦੇ ਨਾਲ ਕੀ ਹੋਇਆ? ਹਰ ਨਾਮਾ ਹੈ ਮੀਠਾ, ਉਸ ਪਰਮਾਤਮਾ ਦਾ ਨਾਮ ਮਿੱਠਾ ਲੱਗਣ ਲੱਗ ਪਿਆ, ਜਿਹਦੇ ਤੁਲ ਹੋਰ ਕੋਈ ਵਸਤੂ, ਜਿਹਦੇ ਸਮਾਨ ਹੋਰ ਕੋਈ ਪਦਾਰਥਕ ਮਿੱਠਾ ਨਹੀਂ ਹੋ ਸਕਦਾ। ਕਿਉਂਕਿ ਸਭੇ ਵਸਤੂ ਕੌੜੀਆਂ, ਸੱਚੇ ਨਾਉ ਮੀਠਾ। ਜਿਨ੍ਹਾਂ ਨੂੰ ਨਾਮ ਦਾ ਸਵਾਦ ਆ ਗਿਆ, ਉਹਨਾਂ ਦੇ ਭਾਣੇ ਦੁਨੀਆ ਦੀਆਂ ਮਿੱਠੀਆਂ ਚੀਜ਼ਾਂ ਸਾਰੀਆਂ ਹੀ ਕੌੜੀਆਂ ਨੇ। ਮਿੱਠਾ ਕੇਵਲ ਉਹਨਾਂ ਨੂੰ ਪਰਮਾਤਮਾ ਦਾ ਨਾਮ ਲੱਗਦਾ ਹੈ। ਜਨ ਨਾਨਕ ਕਉ ਗੁਰ ਕਿਰਪਾ ਧਾਰੀ, ਸਭ ਅਕਲ ਨਿਰੰਜਨ ਡੀਠਾ। ਤੇ ਜਿਸ ਤੇ ਪੂਰਨ ਸਤਿਗੁਰਾਂ ਨੇ ਕਿਰਪਾ ਕੀਤੀ ਹੈ, ਆਪਣੀ ਬਖਸ਼ਿਸ਼ ਕੀਤੀ ਹੈ, ਸਭ ਅਕਲ ਨਿਰੰਜਨ ਡੀਠਾ। ਉਸ ਅਕਲ ਭਾਵ ਕੁਲਾਂ ਤੋਂ ਰਹਿਤ, ਨਿਰੰਜਨ ਮਾਇਆ ਦੀ ਕਾਲਖ ਤੋਂ ਰਹਿਤ ਉਸ ਸੱਚੇ ਸਤਿਗੁਰਾਂ ਨੂੰ ਡੀਠਾ ਭਾਵ ਕਿ ਉਸ ਦੇ ਦਰਸ਼ਨ ਪ੍ਰਾਪਤ ਹੋਏ ਨੇ, ਉਸ ਸੱਚੇ ਸਤਿਗੁਰਾਂ ਦੇ ਦੀਦਾਰ ਉਹਨਾਂ ਨੇ ਪਾਏ ਨੇ। ਜਨ ਨਾਨਕ ਕਉ ਕਿਰਪਾ ਧਾਰੀ, ਕਿ ਜਿਨ੍ਹਾਂ ਉੱਤੇ ਉਸ ਸੱਚੇ ਸਤਿਗੁਰਾਂ ਦੀ ਅਪਾਰ ਕਿਰਪਾ ਹੋਈ ਹੈ, ਬਖਸ਼ਿਸ਼ ਹੋਈ ਹੈ। ਸੋ ਸਤਿਗੁਰੂ ਮਹਾਰਾਜ ਅੱਗੇ ਅਸੀਂ ਵੀ ਇਹੀ ਅਰਦਾਸ ਬੇਨਤੀ ਕਰਨੀ ਹੈ ਕਿ ਸਤਿਗੁਰੂ ਸੁਣ ਮੀਤਾ ਹਉ ਤੇਰੀ ਸਰਣਾਈ ਆਇਆ, ਕਿ ਸਤਿਗੁਰੂ ਅਸੀਂ ਆਪ ਜੀ ਦੀ ਸ਼ਰਨ ਦੇ ਵਿੱਚ ਆਏ ਹਾਂ। ਪ੍ਰਭ ਮਿਲੋ ਦੇਹੋ ਉਪਦੇਸਾ, ਸਾਨੂੰ ਐਸਾ ਉਪਦੇਸ਼ ਬਖਸ਼ਿਸ਼ ਕਰੋ ਕਿ ਅਸੀਂ ਉਸ ਪਰਮਾਤਮਾ ਦੇ ਨਾਲ ਮਿਲ ਸਕੀਏ, ਆਪਣੇ ਅੰਤਰ ਆਤਮੇ ਦੇ ਨਾਲ, ਆਪਣੇ ਮੂਲ ਦੇ ਨਾਲ ਅਸੀਂ ਮਿਲ ਸਕੀਏ। ਸੋ ਸਤਿਗੁਰੂ ਮਹਾਰਾਜ ਕਿਰਪਾ ਕਰ ਰਹੇ ਨੇ ਕਿ ਭਾਈ ਕਦੇ ਵੀ ਕਿਸੇ ਵੀ ਦਾਤ ਦਾ, ਪਰਮਾਤਮਾ ਦੀ ਬਖਸ਼ੀ ਹੋਈ ਕਿਸੇ ਵੀ ਦਾਤ ਦਾ ਕਦੇ ਗੁਮਾਨ ਹੰਕਾਰ ਨਹੀਂ ਕਰਨਾ, ਸਗੋਂ ਨਿਮਰਤਾ ਦੇ ਵਿੱਚ ਰਹਿ ਕੇ ਪਰਮਾਤਮਾ ਦਾ ਨਾਮ ਜਪਣਾ ਹੈ, ਬੰਦਗੀ ਕਰਨੀ ਹੈ, ਸਿਮਰਨ ਕਰਨਾ ਹੈ ਜਿਤਨਾ ਹੁੰਦਾ ਹੈ। ਆਮ ਦੁਨੀਆ ਦੇ ਵਿੱਚ ਵਿਚਰਦੇ ਹੋਏ ਸੰਗਤ ਦਾ ਭਲਾ ਕਰਨਾ ਹੈ, ਕਿਸੇ ਦੀ ਮਦਦ ਕਰਨੀ ਹੈ, ਕਿਸੇ ਦੇ ਸਹਾਈ ਬਣਨਾ ਹੈ। ਸੋ ਸਤਿਗੁਰੂ ਮਹਾਰਾਜ ਕਿਰਪਾ ਕਰਨ, ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਸਾਰੀ ਸੰਗਤ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਮ ਕਲੀ ਮਹੱਲਾ ਤੀਜਾ ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾ ਪਾਇਆ ਸਹਿਜ ਸੇਤੀ, ਮਨ ਵਜੀਆ ਵਾਧਾਈਆ। ਰਾਗ ਰਤਨ ਪਰਵਾਰ ਬਰੀਆ, ਸ਼ਬਦ ਗਾਵਣ ਆਈਆ। ਸਬਦੋ ਤਾ ਗਾਵਹੁ ਹਰੀ ਕੇਰਾ, ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ।